ਇਹਦੇ ਪਰ ਰਹਿ ਗਿਆ ਸੁਹਾਗਾ। ਸੁਹਾਗਾ ਘੁਮਾ ਕੇ ਹੁਣ ਇਹ ਟੇਪਰ ਕਰ ਦੇਣਾ ਇੱਧਰ ਨੂੰ। ਤੀਰਾ ਤੀਰਾ ਚੌਰਾ ਸੁਹਾਗਾ ਘੁਮਾਉਣਾ ਹੈ, ਟਾਈਟ ਕਰ ਦੇਣਾ। ਫਿਰ ਪਾਣੀ ਛੱਡ ਕੇ ਰੂਲਾ। ਬਾਕੀ ਉਹ ਹੀਰੇ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਹੀਰਾ 855 ਤੇ। ਤੇ ਬਾਕੀ ਬਾਈ ਅੱਜ ਸੈਲਰ 'ਚ ਹੁਣ ਆਪਾਂ ਕੰਮ ਲੱਗੇ ਹੋਏ ਆ, ਜਿਵੇਂ ਤੁਹਾਨੂੰ ਪਤਾ ਹੀ ਆ ਨਾ ਮਿੱਟੀ ਮੁੱਟੀ ਦਾ, ਤੇ ਸੀਜ਼ਨ ਵੀ ਆ ਗਿਆ, ਜੀਰੀਆਂ ਵੱਢਣੀਆਂ ਸ਼ੁਰੂ ਹੋ ਗਈਆਂ ਤਕਰੀਬਨ। ਤੇ ਫਿਰ ਹੁਣ ਮਾਲ ਵੀ ਆਪਣੇ ਕੋਲ ਆਉਣਾ ਪਹੁੰਚਣਾ, ਫਿਰ ਤਾਂ ਕਰਕੇ ਦਿਨ ਰਹਿ ਗਏ ਥੋੜ੍ਹੇ, ਉਹਦੇ ਕਰਕੇ ਹੁਣ ਪਈ ਵੀ ਭੱਜ ਨੱਠ ਪੂਰੀ। ਉੱਧਰ ਆਪਾਂ ਸਪਰੇਅ ਕਰਾਉਣ ਨੂੰ ਬੁਲਾਇਆ ਤਾਂ ਬੰਦਾ, ਪੂਰਾ ਬੱਦਲ ਚੜ੍ਹ ਕੇ ਆ ਗਿਆ, ਫਿਰ ਉੱਥੇ ਹੀ ਰੋਕਤਾ ਕੰਮ ਵੀ ਨਹੀਂ ਚਲੋ ਦਵਾਈ ਘੋਲੀ ਤੀ ਉਹ, ਬੱਦਲ ਜ਼ਿਆਦਾ ਆ ਗਿਆ ਮੰਡ ਵੱਲ ਤੇ, ਫਿਰ ਆਪਾਂ ਨੇ ਕੰਮ ਉੱਥੇ ਹੀ ਰੋਕਤਾ ਵੀ ਕੱਲ੍ਹ ਨੂੰ ਦੇਖਦੇ ਹਾਂ ਹੁਣ, ਕੱਲ੍ਹ ਨੂੰ ਕਰਾਵਾਂਗੇ ਦਿਨ 'ਚ। ਬਾਕੀ ਹੁਣ ਜਿਹੜਾ ਕੱਖ ਕੁੱਖ ਤਾਂ ਉਹ ਸਾਰਾ ਕੁਝ ਲੋਟ ਕਰਤਾ ਆਪਾਂ ਨੇ, ਲੱਗੇ ਵੇ ਹੁਣ 2-3 ਦਿਨ ਹੋ ਗਏ ਲਗਾਤਾਰ ਇੱਥੇ ਹੀ ਜੁਟੇ ਪਏ ਆ ਕੰਮ 'ਚ। ਬਾਕੀ ਜਿਹੜਾ ਰੂਟਾਵੇਟਰ ਨਾਲ ਮਾਰ ਮੂਰ ਕੇ ਕੱਖ ਕੁੱਖ ਜਿਹਾ ਸਾਰਾ ਬਣਾਤਾ ਐਨ ਖੇਤ, ਗੱਲਬਾਤ ਐਨ ਕਰਤੀ ਓਕੇ। ਰਹੀ ਗੱਲ ਹੁਣ ਬਾਈ ਲੇਜ਼ਰ ਵਾਲੀ, ਤੇ ਲੇਜ਼ਰ ਨੂੰ ਕਰਿਆ ਤਾਂ ਹੱਛ ਵੀ ਨੂੰ ਫੋਨ ਮੈਂ ਕਿਹਾ ਵੀ ਕੱਲ੍ਹ ਨੂੰ ਆਪਾਂ ਨੇ ਫਰੰਟ ਵਾਲੀ ਸਾਈਡ ਜਿੱਥੇ ਉਹ ਕੰਡਾ ਲੱਗਿਆ ਹੋਇਆ, ਉਹ ਕੰਡਾ ਲੱਗਿਆ ਉੱਥੇ ਤੇ ਲੈ ਕੇ ਉਹ ਮੂਹਰੇ ਸਾਰਾ ਹੀ ਕਵਰ ਫਰਸ਼ ਪੈਣਾ ਬਾਈ ਆਪਣੇ। ਫਰਸ਼ ਵਾਲੇ ਕੱਲ੍ਹ ਆਏ ਵੇ ਤੇ ਗਟਕਾ ਗੁਟਕਾ ਗਟਕਾ ਜਿਹਾ ਪਾ ਗਏ ਤੇ। ਬਾਕੀ ਹੁਣ ਰਹਿ ਗਿਆ ਤਾਂ ਕੰਮ ਦੂਏ ਉਹਦਾ ਆਪਣਾ ਜਿਹੜਾ ਮੇਨ ਸਫਾਈ ਵਾਲਾ ਉਹ ਪੈਂਦਾ ਹੁੰਦਾ ਏ ਫਰਸ਼, ਉਹ ਪੈਣਾ ਏ ਹੁਣ। ਉਹਨਾਂ ਨੇ ਕੱਲ੍ਹ ਨੂੰ ਆ ਜਾਣਾ, ਫਿਰ ਹਫ਼ਤੇ ਵਾਸਤੇ ਬੰਦ ਕਰਨਾ ਪੈ ਜਾਣਾ ਰਸਤਾ ਵੀ ਇੱਧਰ ਕੁਛ ਵੀ ਨਹੀਂ ਲੰਘਣਾ। ਤਾਂ ਕਰਕੇ ਹੁਣ ਰਾਤ ਨੂੰ ਇਹ ਝੱਟ ਮਾਰਨੀ ਪੈਣੀ ਲੇਜ਼ਰ ਦੀ। ਤੇ ਹੱਛ ਵੀ ਨੂੰ ਫੋਨ ਕਰਿਆ ਤਾਂ ਹੱਛ ਵੀਰ ਕਹਿੰਦਾ ਵੀ ਮੈਂ ਕੱਲ੍ਹ ਨੂੰ ਜਾਣਾ ਹੁੱਕ ਲਵਾਉਣ, ਵੀ ਕੱਲ੍ਹ ਨੂੰ ਤਾਂ ਔਖਾ, ਦਿਨ 'ਚ ਵੀ ਨਹੀਂ ਹੋਣਾ ਮੇਰੇ ਤੇ ਆ ਹੋਣਾ, ਵੀ ਪਰਸੋਂ ਨੂੰ ਆ ਹੋਣਾ, ਕਿਉਂਕਿ ਫਿਰ ਜੇ ਫਰਸ਼ ਪੈ ਗਿਆ ਫਿਰ ਹਫ਼ਤਾ ਪਾਰ ਆ, ਦਿਨ ਰਹਿ ਗਏ ਥੋੜ੍ਹੇ, 23 ਤਰੀਕ ਹੋ ਗਈ ਕੱਲ੍ਹ ਨੂੰ। ਤਾਂ ਕਰਕੇ ਹੁਣ ਪੈ ਗਏ। ਫਿਰ ਹੁਣ ਕਰਿਆ ਸਹਿਲ ਨੂੰ ਫੋਨ, ਸਹਿਲ ਨੂੰ ਵੀ ਕਰਿਆ ਵੀ ਭਾਈ ਤੂੰ ਆ ਜਾ। ਹੱਛਵੀਰ ਕਹਿੰਦਾ ਮੇਰਾ ਔਖਾ ਵੀ ਤੂੰ ਸਹਿਲ ਨੂੰ ਬੁਲਾ ਲਾ, ਵੀ ਮੇਰੇ ਤੇ ਨਹੀਂ ਆ ਹੋਣਾ। ਮੈਂ ਕਿਹਾ ਚੱਲ ਤੂੰ ਆ ਜਾ ਵੀ ਮੈਂ ਮਾਰ ਦਿੰਦਾ। ਕਹਿੰਦਾ ਟਰੈਕਟਰ ਧੋਤਾ ਪਿਆ। ਮੈਂ ਕਿਹਾ ਵੀ ਚੱਲ ਉਹਦਾ ਹੀ ਮਰਜ਼ੀ ਹੁਣ। ਬਾਕੀ ਰਹਿ ਗਏ ਹੁਣ ਸਹਿਲ ਨੂੰ ਕਰਿਆ ਫੋਨ, ਉਹ ਦੇਖਦੇ ਆ ਪਹੁੰਚਦਾ ਕਿ ਨਹੀਂ। ਤੇ ਦੇਖੋ ਬਾਕੀ ਰਾਤ ਨੂੰ ਝੱਟ ਮਾਰ ਕੇ ਆਪਾਂ ਨੇ ਆਹ ਗਬਲਾ ਜਿਹੜਾ ਪੋਰਸ਼ਨ ਆ ਇਹ ਆਪਾਂ ਨੇ ਪੱਧਰਾ ਕਰ ਲੈਣਾ ਉਰੇ ਤੱਕ, ਆਹ ਟੀਨਾ ਤੱਕ, ਤੇ ਪਰਾਂ ਵਾਲਾ ਉਹ ਅਲੱਗ ਬਣਾਉਣਾ ਹੈ, ਉਹ ਉੱਚਾ ਹੈ ਥੋੜ੍ਹਾ ਜਿਹਾ। ਤੇ ਆਹ ਮਿੱਟੀ ਜਿਹੀ ਲਿਆਂਦੀ ਵੀ ਤੇ ਇਹ ਵਿਛਾਉਣੀ ਆ ਹੁਣ ਹਜੇ। ਬਾਕੀ ਹੁਣ ਲੱਗੇ ਆ ਫੇਰ ਝੱਟ ਮਾਰਨ, ਤੇ ਟਰੈਕਟਰ ਖੜਾ ਸਵੇਰ ਦਾ ਚੱਲ ਰਿਹਾ ਬਾਈ। ਤੇ ਆਪਾਂ ਵੀ ਕੰਮ ਕੁੰਮ ਨਿਬੇੜ ਕੇ ਇੱਕ ਦੋ ਕੰਮ ਹੋਰ ਤੇ ਉਹ ਕਰਕੇ ਆਏ ਆ। ਉਹ ਤੋਂ ਬਾਅਦ ਹੁਣ ਆ ਕੇ ਫੇਰ ਕੱਲ੍ਹ ਨੂੰ ਸੋਮਵਾਰ, ਕੱਲ੍ਹ ਨੂੰ ਵੀ ਜਾਣਾ ਕਿਤੇ ਫੇਰ ਜ਼ਰੂਰੀ ਕੰਮ ਆ ਉਹ ਵੀ। ਤੇ ਸੋਮਵਾਰ ਵੀਰਵਾਰ ਉਹ ਤਾਂ ਆਪਣੇ ਪੱਕਾ ਹੀ ਜਾਣਾ। ਤੇ ਬਾਕੀ ਹੁਣ ਆਹ ਰਹਿ ਗਿਆ, ਇਹ ਕਰਨ ਲੱਗਿਆ ਹੁਣ ਪੱਧਰਾ ਜਿਹੜਾ ਹੈਗਾ। ਬਾਕੀ ਸਹਿਲ ਦੇ ਫੋਨ ਦੀ ਵੇਟ ਆ, ਹੁਣ ਫੋਨ ਆਉਂਦਾ ਕਿਆ ਕਹਿੰਦਾ ਉਹ।
ਕੰਮ ਥੋੜ੍ਹਾ ਜਿਹਾ ਵੀ ਉਲਝ ਗਿਆ। ਹੁਣ ਹੱਛ ਨੂੰ ਕਿਹਾ ਤਾਂ ਮੈਂ ਕਿਹਾ ਆ ਜਾ ਵੀ ਤੂੰ, ਮੈਂ ਮਾਰ ਦੂੰਗਾ, ਵੀ ਤੂੰ ਪੈ ਜੀਂ, ਆਰਾਮ ਕਰ ਲੈ, ਜਾਂ ਚੋ ਘਰਾਂ ਚਲੇ ਜਾਈਂ, ਵੀ ਮੈਂ ਆਪੇ ਕਰ ਦਿੰਦਾ। ਕਹਿੰਦਾ ਨਹੀਂ, ਟਰੈਕਟਰ ਧੁੱਤਾ ਪਿਆ, ਐਂ ਕਰਿਆ ਵੀ ਰੁਕ ਜਾ, ਥੋੜ੍ਹਾ ਜਿਹਾ ਉਹ ਕਰਦਾ। ਫਿਰ ਮੈਂ ਕਿਹਾ ਚਲੋ ਹੁਣ ਦੇਖਦੇ ਹਾਂ ਹੁਣ, ਕਿਉਂਕਿ ਆਪਣਾ ਵੀ ਬਾਈ ਕੰਮ ਫਸ ਗਿਆ ਉਹਦਾ। ਕੱਲ੍ਹ ਉਹਨਾਂ ਨੇ ਪਰਸੋਂ ਨੂੰ ਆਉਣਾ ਫਰਸ਼ ਵਾਲੇ, ਉਹ ਕਹਿੰਦੇ ਬਾਈ ਕੱਲ੍ਹ ਨੂੰ ਟਾਈਮ ਹੈਗਾ, ਵੀ ਪਰਸੋਂ ਨੂੰ ਨਹੀਂ ਅਸੀਂ ਲੈਂਟਰ ਪਾਉਣਾ, ਤਾਂ ਕਰਕੇ ਹੁਣ ਉਹ ਕੱਲ੍ਹ ਨੂੰ ਆ ਰਹੇ ਆ, ਉਹਦੇ ਕਰਕੇ ਛੇ ਪੰਜੇ ਜਿਹੇ ਪੈ ਗਏ ਹੁਣ। ਬਾਕੀ ਅੱਜ ਵੀ ਟਾਈਮ ਨਹੀਂ ਤਾਂ ਨਹੀਂ ਅੱਜ ਹੀ ਕਰ ਦੇਣਾ ਤਾਂ, ਉਹ ਲੈਂਟਰ ਵਾਲਿਆਂ ਦਾ ਫੋਨ ਸ਼ਾਮ ਨੂੰ ਆਇਆ, ਤਾਂ ਕਰਕੇ ਹੁਣ ਭੱਜ ਨੱਠ ਜਿਹੀ ਪੈ ਗਈ। ਅਤੇ ਆਪਾਂ ਹੁਣ ਕਰਦੇ ਹਾਂ ਕੰਮ ਸ਼ੁਰੂ, ਅਤੇ ਜਿਹੜੀ ਹੈਗੀ ਮਾੜੀ ਮੋਟੀ ਸੈਟਿੰਗ ਇੱਧਰ ਉਹ ਵੀ ਕਰ ਦਈਏ, ਆਹ ਵੀ ਕਰਨਾ ਮਿੱਟੀ ਮੁੱਟੀ। ਬਾਕੀ ਹੁਣ ਸਾਹਿਲ ਦੇ ਫੋਨ ਦੀ ਵੇਟ ਆ। ਅਤੇ ਰਹੀ ਹੁਣ ਆਪਣੇ ਸਿਸਟਮ ਟਰੈਕਟਰ ਆ ਬਾਈ ਜਿਹੜਾ, ਇਹਦੇ ਵੀ ਸਾਰਾ ਨਾਸ ਵੱਜਿਆ ਪਿਆ ਟਰੈਕਟਰ ਦਾ। ਲਾਈਟ ਮੁਰਲੀ ਬਾਹਰ ਉਹ ਵੀ ਟੁੱਟ ਗਈ, ਮਿੱਟੀ ਮੁੱਟੀ ਲੱਗ ਗਈ ਥੱਲੇ ਵੱਜੀ, ਅਤੇ ਹਿੱਸੇ ਦੇ ਥੱਲੇ ਦੇ ਲਾਈਟਾਂ ਟੁੱਟ ਗਈਆਂ। ਖਾਸਾ ਕੰਮ ਜਿਹਾ ਵੱਧ ਗਿਆ ਹੁਣ ਇਹਦਾ ਵੀ, ਇਹਦਾ ਵੀ ਕਰਾਉਣਾ ਆਪਾਂ ਨੇ। ਪਿਛਲੀ ਫਰੇਮ ਇਹ ਵੀ ਜਮਾਂ ਹੀ ਟੁੱਟ ਗਈ ਹੁਣ। ਅਤੇ ਟਰੈਕਟਰ ਦਾ ਬਹੁਤ ਧੱਕਾ ਹੋ ਰਿਹਾ ਹੁਣ ਦਿਨ ਬ ਦਿਨ, ਡੇਲੀ ਆਪਾਂ ਖਿੱਚਿਆ ਹੋਇਆ ਕੰਮ। ਅਤੇ ਟਾਇਰ ਹੁਣ ਪਵਾਵਾਂਗੇ ਬਾਈ, ਜੀਰੀ ਵੱਢ ਕੇ ਆ ਗਿਆ ਜੀਰੀ ਦਾ ਟਾਈਮ, ਟਾਇਰ ਪਵਾ ਦੇਣੇ ਆਪਾਂ ਨੇ। ਬਾਕੀ ਸਰਵਿਸ ਸੁਰਵਿਸ ਵੀ ਹੁਣ ਜੀਰੀ ਵੱਢ ਕੇ ਕਰਾ ਦੇਣੀ, ਚੱਲ ਲਿਆ ਵਧੀਆ ਗਾ। ਅਤੇ ਬਾਕੀ ਹੁਣ ਬਕਸਾ ਜਿਹੜਾ ਇਹਦੀ ਫਰੇਮਾਂ ਫਰੂਮਾਂ ਚੇਂਜ ਕਰੀਏ, ਬੈਕ ਵਾਲੀ ਚੇਂਜ ਕਰਨੀ ਆ। ਸਨੀ ਨੂੰ ਵੀ ਚਾਹੀਦਾ ਟਰੈਕਟਰ, ਕਹਿੰਦਾ ਤਾ ਮੈਨੂੰ 27 28 ਤਰੀਕ ਤੱਕ ਖੜਾ ਜੀ ਜਾਂ 29 ਨੂੰ, ਅਤੇ ਉਹਨਾਂ ਨੇ ਵਿਆਹ ਨੂੰ ਲੈ ਕੇ ਜਾਣਾ, ਫਿਰ ਫਰੇਮ ਚੇਂਜ ਕਰੂੰਗਾ ਪਿਛਲੇ। ਬਾਕੀ ਮਾੜੀ ਮੋਟੀ ਹੋਰ ਮੋਡੀਫਿਕੇਸ਼ਨ ਜੀ ਕਰਨੀ ਹੋਣੀ ਆ ਉਹਨੇ। ਅਤੇ ਬਾਕੀ ਸਿਸਟਮ ਬਾਈ ਆਪਣਾ ਉੱਕਣਾ ਹੀ ਚੱਲ ਰਿਹਾ, ਸਿਸਟਮ 'ਚ ਕੋਈ ਪ੍ਰੋਬਲਮ ਨਹੀਂ ਆਈ ਹੁਣ ਤੱਕ, ਉੱਕਣਾ ਹੀ ਢੇੜੇ ਪਾਉਂਦਾ। ਬਾਕੀ ਬਾਹਰ ਵੀ ਕਈ ਵਾਰ ਖੜ੍ਹਾ ਰਹਿ ਜਾਂਦਾ ਟਰੈਕਟਰ, ਮੀਂਹ ਮੂੰਹ ਪੈ ਜਾਂਦਾ ਹੈ ਨਾ ਕਿਤੇ ਉੱਧਰ ਇੱਧਰ ਹੁੰਦੇ ਆ, ਤਾਂ ਵੀ ਸਿਸਟਮ ਐਨ ਓਕੇ ਆ, ਉੱਕਣਾ ਹੀ ਮਾਰਦਾ। ਅਤੇ ਬਾਕੀ ਉਹ ਜਿਹੜੀ ਲਾਈਟ ਦੀ ਬਾਈ ਬਹੁਤ ਡਿਮਾਂਡ ਆ, ਉਹ ਲਿਆਂਦੀ ਵੀ ਆ। ਆਹ ਚੀਜ਼ਾਂ ਤੁਸੀਂ ਲਿਜਾ ਸਕਦੇ ਆ, ਵਾਧੂ ਸਟੋਕ ਆਇਆ ਪਿਆ ਹੁਣ ਆਪਣੇ ਕੋਲ। ਅਤੇ ਜਿਹੜੀ ਦੂਈਆਂ ਆਪਾਂ ਨੇ ਚਾਨਣੇ ਵਾਸਤੇ ਲਾਈਟਾਂ ਲਿਆਂਦੀ, ਉਹ ਆਪਾਂ ਹੁਣ ਬੈਂਫਰ 'ਤੇ ਲਾਵਾਂਗੇ ਯਾਰ, ਉਹ ਕੰਮ ਕਰਨਾ ਪੈਣਾ ਕਿਉਂਕਿ ਚਾਨਣੇ ਵਾਸਤੇ ਔਖਾ ਹੋ ਗਿਆ। ਮੂਹਰੇ ਹੁਣ ਕੁਛ ਨਹੀਂ ਦਿਖਦਾ, ਦੇਖੋ ਇੰਨੀ ਕੁ ਲਾਈਟ ਰਹਿ ਗਈ ਆ ਜਿਹੜੀ ਉਹਦੀ ਆ ਬੈਂਫਰ ਪਰ ਪੈਂਦੀ ਆ, ਥੱਲੇ ਹੁਣ ਲਾਈਟ ਨਹੀਂ ਹੈਗੀ, ਤਾਂ ਕਰਕੇ ਆ ਦੇਖੋ ਇੱਕ ਆਹ ਬਲਿੰਕ ਕਰਦੀ। ਅਤੇ ਬਾਕੀ ਹੁਣ ਕਰਦੇ ਆ ਕੰਮ ਸ਼ੁਰੂ, ਮਾਰੀਏ ਝੱਟ ਫੇਰ। ਸਹਿਬਾਰ ਹੀਰੇ ਨੂੰ ਵੀ ਹਜੇ ਦਾਣਾ ਪਾ ਕੇ ਆਉਣਾ, ਜਾਂਦੇ ਫਿਰ ਘਰ ਨੂੰ ਕੰਮ ਨਿਬੇੜ ਕੇ ਉਰੇ। ਲੋ ਵੀ ਮਿੱਤਰੋ, ਲੱਗੇ ਪਿਆ ਕੰਮ, 11:30 ਹੋ ਗਏ। ਬਾਕੀ ਉਹ ਸਾਈਡ ਲੱਗਿਆ ਪਿਆ ਉੱਧਰ, ਆਪਣੇ ਟਰੈਕਟਰ 'ਤੇ ਬੈਠਾ ਹੈ। ਉੱਧਰ ਆਪਾਂ ਨੇ ਖਿੱਚਿਆ ਹੋਇਆ ਕੰਮ। ਬਾਕੀ ਹੋਰ ਲੱਗੇ ਹੋਏ ਕਰਨ, ਉਹ ਪਰਲੀ ਸਾਈਡ ਉੱਚੀ ਕਰਨੀ ਆ, ਆਹ ਸਾਈਡ ਨੀਵੀਂ, ਤਾਂ ਥੋੜ੍ਹੀ ਥੋੜ੍ਹੀ ਮਿੱਟੀ ਸਿੱਟ ਕੇ ਤੇ ਦੋ ਪੋਰਸ਼ਨ ਬਣਾ ਦੇਣੇ। ਫਿਰ ਉਹਦੇ ਨਾਲ ਇਹਦਾ ਪਾਣੀ ਸਾਰਾ ਹੀ ਆ ਨਿਕਲ ਜਾਏਗਾ। ਆਹ ਹੁਣ ਲੱਗੇ ਵੇ ਆ ਬਾਕੀ।
ਖਿੱਚਿਆ ਪਿਆ ਪੂਰਾ ਕੰਮ। ਟਾਇਰ ਨੇ ਇੱਧਰ ਖਲਾਰੇ ਪਏ ਪਏ ਆ। ਉਹ ਮਿੱਟੀ ਪੂਰੀ ਕਰਨ ਲੱਗਿਆ ਵਾ, ਥੋੜੀ ਜਿਹੀ ਘਾਟ ਇੱਧਰ ਰਹਿ ਗਈ, ਇੱਧਰ ਮੈਂ ਪੂਰੀ ਕਰ ਲੈਣੀ। ਬਾਕੀ ਪੂਰਾ ਵਧੀਆ ਬਣਦਾ ਜਾ ਰਿਹਾ। ਹਜੇ ਹੋਇਆ ਹੀ ਥੋੜਾ ਜਿਹਾ ਟਾਈਮ ਆਪਾਂ ਨੂੰ। ਪਹਿਲਾਂ ਸਵਾਹ ਸਵੂਹ ਜਿਹੀ ਵਿਛਾਈ ਆ, ਫਿਰ ਰੋਟੀ ਖਾ ਕੇ ਆ। ਬਾਕੀ ਇਹਦੇ ਕੋਲ ਵੀ ਸੈਲਿਕ ਦਾ ਹੀ ਆ ਸਿਸਟਮ ਬਾਈ। ਟਰੈਕਟਰ ਥੋੜਾ ਜਿਹਾ ਮੇਰਾ ਹਿਸਾਬ ਕਿਤਾਬ ਆਇਆ ਵੀ 10-15 ਮਿੰਟ ਉੱਪਰ ਜਿਹਾ ਲੱਗਦਾ, ਉਹਦੇ ਬਾਅਦ ਇੱਕ ਵਾਰੀ ਬਹਿ ਗਿਆ ਮੈਂ, ਫਿਰ ਬਾਹਰ ਆ ਕੰਮ। ਨਹੀਂ ਨਹੀਂ ਸਿਆਣਕ ਜਦੇ ਹੱਥ ਲੱਗ ਜਾਂਦਾ। ਬਾਕੀ ਜਿਹੜੇ 2 ਫੁੱਟੇ ਲਿਆਂਦੇ ਤੇ ਬਾਈ, ਆਹ ਪਾਏ ਵੇ ਟਾਇਰ, ਤੇ ਸਾਹਿਲ ਨੂੰ ਪੁੱਛਾਂਗੇ ਵੀ ਕਿਵੇਂ ਦਾ ਇਹਦਾ ਰਿਸਪੌਂਸ ਆ। ਇਹ ਪਾਉਣੇ ਆਪਾਂ ਨੇ ਹੁਣ ਬਦਲ ਕੇ ਆਪਣੇ ਵਾਲੇ। ਇੱਕ ਆਪਾਂ ਚੇਂਜ ਕਰਾ ਲਿਆਈਏ, ਫਿਰ ਉਹਦੇ ਦੋ, ਇਹਦੇ 2 ਫੁੱਟੇ ਪਾ ਦਾਂਗੇ, ਦੂਏ ਇਹ ਆਪਣੇ ਵਾਲੇ ਤੇ ਪਾ ਕੇ ਦੇਖਾਂਗੇ। ਬਾਕੀ ਲੱਗੇ ਹੋਏ ਆ ਕੰਮ ਹੁਣ ਕਰਦੇ ਆ। ਲੋ ਵੀ ਕੰਮ ਚੱਲ ਰਿਹਾ ਆਪਣਾ ਵਧੀਆ, ਤੇ ਲੱਗੇ ਵੇ ਆ ਹੁਣ, ਅੱਧਾ ਕੰਮ ਖਤਮ ਹੋ ਗਿਆ, ਟਰੈਕਟਰ ਭਰੇ ਆ ਬਸ ਹੁਣ। ਤੇ ਬਾਕੀ ਹੁਣ ਕਰਦੇ ਆ ਤਕਰੀਬਨ ਪੱਧਰਾ ਜਿਹਾ, ਤੇ ਕਿਤੇ ਕਿਤੇ ਢੇੜੀਆਂ ਹੀ ਹੈਗੀਆਂ, ਬਸ ਉਹਦੇ ਬਾਅਦ ਪੱਧਰਾ ਜ਼ੀਰੋ ਕਰ ਦੇਣਾ ਆਪਾਂ ਨੇ ਹੁਣ। ਬਾਕੀ ਬਾਈ ਟਰੈਕਟਰ ਨੂੰ, ਸੋਨਾਲੀਕਾ ਨੂੰ ਬਾਈ ਆਪਾਂ ਨੇ ਚਲਾ ਕੇ ਦੇਖਿਆ ਹੁਣ, ਟਰਬੋ ਲਵਾਉਣ ਦੀ ਕੋਈ ਲੋੜ ਨਹੀਂ ਹੈਗੀ। ਟਰੈਕਟਰ ਕੋਈ 150, 200 ਚੱਕਰ ਤੋੜਦਾ, ਉਹਦੇ ਬਾਅਦ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ। ਜਿੱਦਾਂ ਮਰਜ਼ੀ ਥੱਲੇ ਚੜ੍ਹਦੇ, ਧਰਤੀ ਚਲੇ ਜਾਂਦਾ ਟਰੈਕਟਰ, ਪਰ ਚੱਕਰ ਨਹੀਂ ਵੱਧ ਤੋੜਦਾ। ਮੈਂ ਤਾਂ ਤੋੜਦੇ ਰਹਿਣਾ ਨਾ ਕਿ ਟੱਪਾ ਮਾਰਦਾ ਇਹ ਦੂਏ ਤਰ੍ਹਾਂ, ਜਿਵੇਂ ਟੱਪਾ ਮਾਰ ਦਿੰਦੇ, ਭਾਰੇ ਬਹੁਤ ਆ ਟਰੈਕਟਰ। ਬਾਕੀ ਉਹਦਾ ਰੌਲਾ ਬਹੁਤ ਸਲੈਂਸਰ ਦਾ, ਸੁਣਦਾ ਘੱਟੇ ਹੋਣਾ। ਤੇ ਬਾਕੀ ਤੁਹਾਨੂੰ ਚੈੱਕ ਵੀ ਕਰਾ ਦਿੰਦੇ ਆ ਵੀ ਕਿੰਨੇ ਕੁ ਚੱਕਰ ਤੋੜਦਾ। ਨਜ਼ਾਰਾ ਬੰਨਿਆ ਪਿਆ ਇਹਨੇ ਤਾਂ। ਨਾਲੇ ਨਵਾਂ ਟਰੈਕਟਰ ਆ, ਕੋਈ ਛੇੜਖਾਨੀ ਨਹੀਂ ਕਰੀ ਵੀ ਇਹਦੇ ਨਾਲ। ਇੱਕ ਤੂੜੀ ਵਾਲੇ ਸੀਜ਼ਨ ਲੱਗਿਆ ਪਿਆ ਇਹਦੇ ਪਰ, ਇੱਕ ਸੁਪਰ ਸੀਡਰ ਦਾ ਲੱਗਿਆ ਪਿਆ। ਬਾਕੀ ਲੇਜ਼ਰ ਪਰ ਚੱਲਦਾ ਇਹ। ਤੇ ਟਾਇਰ ਜਿਹੜੇ ਲਿਆਂਦੇ ਤੇ ਬਹੁਤ ਵਧੀਆ ਚੱਲ ਰਹੇ ਆ ਬਾਈ ਇਹ। ਬਾਕੀ ਤੁਹਾਨੂੰ ਰੁਕ ਕੇ ਦਿੰਦੇ ਆ ਜਾਣਕਾਰੀ, ਦਿਖਾਉਂਦੇ ਆ ਫਿਰ। ਲਓ ਜੀ, ਬਾਕੀ ਬਾਈ ਆਹ ਤਾਂ ਕੰਪਲੀਟ ਕਰਤਾ ਆਪਾਂ ਨੇ, ਖਿੱਚਦਾ ਕੰਮ। ਬਾਕੀ ਹੁਣ ਸਰੀਰ ਵੀ ਡਾਊਨ ਹੋਇਆ ਪਿਆ, ਚਾਹ ਮੰਗਦਾ, ਚਾਹ ਬਣਾਉਂਦੇ ਆ, ਅੰਦਰ ਸਮਾਨ ਸਮੂਨ ਪਿਆ ਸਾਰਾ। ਤੇ ਬਾਕੀ ਆਹ ਖੜਾ ਟਰੈਕਟਰ ਬਾਈ। ਤੇ ਜਿਹੜੀ ਆਪਾਂ ਨੇ ਟਾਇਰਾਂ ਦੀ ਬਾਈ ਜਾਣਕਾਰੀ ਦੇਣੀ ਤੀ ਹੈ ਨਾ, ਟਾਇਰਾਂ ਬਾਰੇ ਤੁਹਾਨੂੰ ਦੱਸ ਦਿੰਦੇ ਆ ਜੀ।
ਇਹ ਬਾਈ ਆਪਾਂ ਨੇ ਲਿਆਂਦੇ ਤੇ ਜਦ ਵੀ ਸੈਕਿੰਡ ਹੈਂਡ, ਠੀਕ ਆ। ਆਹ ਟਾਇਰ ਲੱਤੇ ਤੇ ਆਪਾਂ ਨੇ ਨਵੇਂ, ਇਹਦੇ ਵੀ ਰਿਮ ਨਵੇਂ ਤੇ ਰਿਮ ਇਹਦੇ ਵੀ ਨਵੇਂ ਤੇ। ਗੁੱਲੀਆਂ ਦਾ ਫਰਕ ਤਾਂ ਇਹਦੀਆਂ 6 ਨਾ, ਇਹਦੀਆਂ ਪੰਜ ਗੁੱਲੀਆਂ, ਇਹਦੀਆਂ ਛੇ ਆ, ਹਨਾ?
ਪੰਜ।
ਤੇ ਜਿਹੜੇ ਆਹ ਟਾਇਰ ਆ, ਇਹ ਟਾਇਰ ਆ, ਉਰੇ ਨੂੰ ਲਿਆ ਨੇੜੇ ਨੂੰ ਮਾੜਾ ਜਿਹਾ। ਇਹ ਟਾਇਰ ਬਾਈ ਤੇ ਇਹ ਹੈਗੇ ਦੇਸੀ ਵਾਲੇ, ਵੀ ਇਹਨਾਂ ਦੀ ਗਾਰੰਟੀ ਨਹੀਂ ਹੁੰਦੀ ਟਾਇਰਾਂ ਦੀ। ਇਹ ਟਾਇਰ ਆਪਾਂ ਨੇ ਉਹ ਲੱਤੇ ਤੇ ਕਹਿ ਦਿੰਦੇ ਆ ਬਈ ਉਹ ਟਾਇਰ ਐਂ ਖਰਾਬ ਹੋ ਜਾਂਦੇ, ਫਲਾਣਾ ਹੋ ਜਾਂਦਾ। ਹੁਣ ਸਾਂ ਸੀਜ਼ਨ ਲਾਇਆ ਹੀ ਆ ਤੈਂ, ਚਲਾਏ ਵੀ ਆ ਲੇਜ਼ਰ ਪਰ, ਹਨਾ?
ਹਾਂ ਹਾਂ ਬਾਈ, ਪੂਰੇ ਚਲਾਏ ਆ ਇਹ। ਹਾਂ ਹਾਂ, ਪੂਰੇ ਵਧੀਆ ਬਾਈ, ਕੋਈ ਕੰਪਲੇਂਟ ਨਹੀਂ ਹੈਗੀ, ਕੋਈ ਕੰਪਲੇਂਟ ਨਹੀਂ ਵੀਰੇ।
ਕਿਵੇਂ ਚੱਲਦੇ ਆ? ਕੋਈ ਕੰਪਲੇਂਟ ਜਾਂ ਕੋਈ ਬਬਲਿੰਗ ਕਰਦੇ ਹੋਵੇ ਜਾਂ ਟੇਢੇ ਵਿੰਗੇ ਘਸਦੇ ਹੋਣ? ਕੋਈ ਕੰਪਲੇਂਟ ਨਹੀਂ ਬਾਈ। ਜੇ ਕਿਸੇ ਨੇ ਸ਼ੌਂਕ ਪੂਰਨਾ ਤਾਂ ਇਹ ਕੰਮ ਜ਼ਰੂਰ ਕਰ ਲਿਆ ਕਰੋ, ਹਨਾ? ਵੀ ਆਪਾਂ ਵੀ ਪੈਸੇ ਲਾ ਦਿੰਦੇ ਆ। ਫਿਰ ਹੁਣ ਆਪਣੇ ਵਾਲੇ ਆਹ ਟਾਇਰ ਆ ਜਿਹੜੇ, ਹੁਣ ਬਾਈ ਇਹ ਮੇਰਾ ਮਨ ਜਿਹਾ ਹੋਰ ਹੋਇਆ ਵਾ ਵੀ ਚੱਲ ਇੱਕ ਨਵੀਂ ਗੁੱਡੀ ਆਈ ਆ, ਉਹ ਦੇਖਾਂਗੇ, ਟਰਾਈ ਕਰਾਂਗੇ ਜਿੱਦਣ ਆਪਾਂ ਨੇ ਉਹ ਪਿਛਲੇ ਪਾਉਣੇ ਆ ਉਰੇ ਤੇ ਵਿਹਲੇ ਹੋ ਕੇ ਕੰਮ ਚੋਂ, ਫਿਰ ਇਹ ਟਾਇਰ ਆਪਣੇ ਫੇਰ ਵਿਕ ਜਾਣੇ ਪੁਰਾਣੇ। ਥੋੜ੍ਹਾ ਟਾਈਮ ਚਲਾ ਲਏ, ਪੁਰਾਣੇ ਵੇਚ ਕੇ ਉਹੀ 3-4 ਹਜ਼ਾਰ ਰੁਪਇਆ ਪੈਂਦਾ ਏ, ਫੇਰ ਸੈਕਿੰਡ ਹੈਂਡ ਟਾਇਰ ਲੈ ਆਉਣੇ ਆਪਾਂ ਨੇ। ਰਿਮ ਆਪਣੇ ਕੋਲ ਹੈਗੀ ਆ ਹੁਣ ਤਕਰੀਬਨ। ਜਿਹੜੇ ਆਹ ਟਾਇਰ ਆ, ਆਹ ਦੇਖ ਲਓ ਬਾਈ, ਬਰਾਬਰ ਗੁੱਡੀ ਘਸ ਰਹੀ ਆ, ਚਲਾਈ ਵੀ ਵਧੀਆ ਟਾਇਰਾਂ ਦੀ। ਤੇ ਇਹ ਆਪਾਂ ਨੂੰ ਸਣੇ ਰਿਮ ਬਾਈ 26,000 ਦੇ ਪਏ ਤੇ, ਉੱਦਾਂ ਹੈਗੇ ਆ ਇਹ ਮੰਨ ਲਾ ਵੀ ਤਕਰੀਬਨ 40 ਕੁ ਦੇ ਨੇੜੇ ਪੈ ਜਾਂਦੇ ਆ, 26, 27, 28 ਕੁ ਦੇ ਇੰਨੇ ਕੁ ਦੇ ਤਕਰੀਬਨ ਪਏ ਤੇ, ਹਨਾ ਅੱਜ।
28-30 ਦੇ ਰੇਟ 'ਚ ਪਏ।
ਆਹੋ, ਇੰਨੇ ਕੁ ਦੇ ਹੀ ਬਸ।
ਹਾਂ,
ਊਂ ਇਹ ਵੀ ਆਪਾਂ ਨੂੰ 10,000 ਰੁਪਏ ਦਾ ਬਾਈ ਬਚਾਅ ਹੋ ਗਿਆ ਤਾਂ। ਆਹ ਟਾਇਰਾਂ ਦੇ ਗੁੱਡੀ ਬਹੁਤ ਮਸ਼ਹੂਰ ਹੋਈ ਵੀ ਆ, ਜੀਪਾਂ ਜੂਪਾਂ ਨੂੰ ਬਹੁਤ ਪੈਂਦੀ ਆ, ਉਹਦੇ ਕਰਕੇ ਡਿਮਾਂਡ 'ਚ ਬਹੁਤ ਸੀ। ਇਹ ਆਪਾਂ ਲੈ ਕੇ ਆਏ ਤੇ ਵੀ ਜਿਹਨੇ ਗਾਰੰਟੀ ਦੇ ਬਿਨਾਂ ਹੁੰਦੇ ਆ, ਇੱਕ ਵਾਰੀ ਉੱਥੇ ਚੈੱਕ ਕਰਕੇ ਲਿਆ ਸਕਦੇ ਆ ਤੁਸੀਂ, ਉੱਥੇ ਹਵਾ ਹੁਵਾ ਭਰਾ ਕੇ ਐਨ ਚੰਗੀ ਤਰ੍ਹਾਂ, ਟੱਕ ਟੁੱਕ ਨਾ ਹੋਵੇ, ਬਾਕੀ ਚੱਲੀ ਜਾਂਦੇ ਟਾਇਰ। ਜਿਹੜੇ ਆਪਾਂ ਨੇ ਪਹਿਲਾਂ ਪਾਏ ਵੇ ਤੇ ਟਰੈਕਟਰ ਨੂੰ ਲਾਏ ਪਾ ਕੇ, ਉਹ ਟਾਇਰ ਆ ਜਿਹੜੇ, ਉਹ ਵੀ ਬਾਈ ਵਧੀਆ, ਉਹ ਵੀ ਮੈਂ ਇੱਕਣੇ ਐਨ ਪੂਰੀ ਗੁੱਡੀ ਘਸਾ ਕੇ ਫਿਰ ਵੇਚੇ ਆ। ਤਾਂ ਵੀ ਮੇਰੇ 15,000 ਦੇ ਲਾਏ ਟਾਇਰ ਵਿੱਚੇ ਸਪੇਸਰ ਵੇਚਤੇ ਤੇ ਉਹ ਮੈਂ ਪਵਾਏ ਤੇ ਜਦ 32,000 ਰੁਪਏ ਦੇ, ਤੇ 18 'ਚ ਪਵਾਏ ਤੇ ਬਾਈ, ਆਹ ਦੇਖ ਲਓ 23 'ਚ ਵੇਚੇ ਆ ਮੈਂ। ਤੇ ਬਾਕੀ ਟਰੈਕਟਰ ਦੇ ਨਾਲ ਦੇ ਟਾਇਰ ਉਹ ਰੱਖੇ ਵੇ ਤੇ ਦੂਏ ਪਵਾਤੇ ਤੇ ਜਦੇ ਮੈਂ। ਬਾਕੀ ਤੁਸੀਂ ਇਹ ਕੰਮ ਜ਼ਰੂਰ ਕਰ ਲਿਆ ਕਰੋ। ਬਾਕੀ ਜਿਹਦੇ ਕੋਲ ਬਾਈ ਪੈਸੇ ਹੈਗੇ ਉਹਨੇ ਤਾਂ ਲਾ ਹੀ ਲੈਣੇ, ਬਾਕੀ ਜੇ ਅਗਰ ਕਿਸੇ ਨੇ ਬਾਈ ਸ਼ੌਂਕ ਪੂਰਨਾ ਤਾਂ ਆਹ ਕੰਮ ਜ਼ਰੂਰ ਕਰ ਲਿਆ ਕਰੋ। 40,000 ਲਾਉਣ ਨਾਲੋਂ 10-15 ਹਜ਼ਾਰ ਦਾ ਫਰਕ ਪੈਂਦਾ। ਹੁਣ ਇਹਨੂੰ ਵੇਚ ਕੇ ਚਾਹੋ ਟਾਇਰਾਂ ਨੂੰ ਅੱਜ ਵੇਚ ਦਈਏ ਤਾਂ 3-4 ਹਜ਼ਾਰ ਮੰਨ ਕੇ ਚਲੋ ਤਕਰੀਬਨ ਪੈਣਾ। ਟਾਇਰ ਆਪਾਂ ਗੁੱਡੀ ਚੇਂਜ ਕਰ ਸਕਦੇ ਹਾਂ, ਫੇਰ ਹੋਰ ਤਰ੍ਹਾਂ ਦੇ ਲਿਆ ਸਕਦੇ ਹਾਂ। ਬਾਕੀ ਕੰਮ ਜੋਗੇ ਟਰੈਕਟਰ ਰੱਖੇ ਵੇ ਆ, ਸ਼ੌਂਕ ਵੀ ਪੂਰਦੇ ਆ ਬਾਈ, ਕੰਮ ਵੀ ਪੂਰਾ ਲੈਂਦੇ ਆ। ਹੁਣ ਲੇਜ਼ਰ ਪਰ ਵੀ ਚੱਲਦਾ, ਪਹਿਲਾਂ 855 ਸੈਲ ਕੋਲ, ਤੇ ਲੇਜ਼ਰ ਪਰ ਵੀ ਚੱਲਦਾ ਇਹ ਟਰੈਕਟਰ। ਬਾਕੀ ਤੁਹਾਨੂੰ ਸਾਹਿਲ ਨਾਲ ਵੀ ਮਿਲਾਏ ਦਿੰਨੇ ਆ, ਕੈਮਰਾ ਫੜੀ ਖੜਾ। ਹੋਰ ਹਾਂ, ਕਿਵੇਂ ਆ?
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਵਧੀਆ ਬਾਈ, ਤੂੰ ਸੁਣਾ?
ਤੇ ਬਾਕੀ ਬਈ ਇਹਦੇ ਕੋਲ ਪਹਿਲਾਂ 855 ਦਾ, ਉਹ ਇਹਨੇ ਸੇਲ ਕਰਤਾ ਤਾ, ਉਹ ਤੇ ਬਾਅਦ ਸੋਨਾਲੀਕਾ ਲੈ ਆਇਆ ਤਾ ਇਹ।
ਤੇ ਸੋਨਾਲੀਕਾ ਹੁਣ ਕਿਵੇਂ ਚੱਲਦਾ ਬਾਈ?
ਪੂਰਾ ਵਧੀਆ ਬਾਈ।
ਤੇ ਕੰਮ ਕਾਰ ਨੂੰ ਵੀ ਐਨ ਓਕੇ ਆ?
ਕੰਮ ਕਾਰ ਨੂੰ ਫੁੱਲ ਵੀਰੇ, ਨਾਰਮਲ ਆ ਵੀਰੇ।
ਤੇਲ ਖਰਚਾ ਵੀ ਨਾਰਮਲ ਆ ਨਾ? ਤੇਲ
ਉਹਦੇ ਜਿੰਨਾ ਉਹਨਾਂ ਕੇ ਖਾਂਦੇ ਆ ਵੀਰੇ, ਸੇਮ ਹੀ ਖਾਂਦੇ ਆ, ਲੋਡ ਤੇ ਰਹੂ।
ਸੇਮ ਹੀ ਖਾਂਦੇ ਆ ਉਹ ਟਰੈਕਟਰ ਦਾ ਯਾਰ। 50 ਹਾਰਸ ਪਾਵਰ ਹੈ ਕਿ 60 ਆ?
ਜਿਹੜੇ ਹਿਸਾਬ ਨਾਲ ਵੀਰੇ ਕੰਮ, ਇਹ 60 ਹਾਰਸ ਪਾਵਰ ਹੈ।
60 ਹਾਰਸ ਪਾਵਰ ਆ ਬਾਈ ਸੋਨਾਲੀਕਾ 60 ਆ ਜਿਹੜਾ, ਇਹ 60 ਹਾਰਸ ਪਾਵਰ ਦਾ ਏ। ਇਹਦੀ ਬਾਈ ਮੈਂ ਚਲਾਇਆ ਆਪ, ਤਾਂ ਆਪਾਂ ਕਹਿਣ ਲੱਗੇ ਆ ਇਹਨੂੰ। ਟਰੈਕਟਰ ਆਪਾਂ ਨੇ ਪਹਿਲਾਂ ਵੀ ਵੀਡੀਓ 'ਚ ਲੱਤਾ ਹੋਇਆ, ਪਰ ਇੰਨਾ ਕਦੇ ਕਿਹਾ ਨਹੀਂ। ਟਰੈਕਟਰ ਚਲਾਇਆ ਬਾਈ, ਚੱਕਰ ਚੁੱਕਰ ਕੁਛ ਨਹੀਂ ਤੋੜ ਰਿਹਾ, ਬਹੁਤ ਜ਼ਿਆਦਾ ਵਧੀਆ ਟਰੈਕਟਰ ਚੱਲ ਰਿਹਾ। ਤੇ ਉੱਦਾਂ ਤੂੜੀ ਵਾਲੀ ਮਸ਼ੀਨ ਪਰ, ਉਹਦੇ ਪਰ ਵੀ ਐਨ ਪੂਰਾ ਦੇੜੇ ਪਾਉਂਦਾ ਏ, ਠੀਕ ਹੈ। ਇਹ 3 ਸਪੀਡ ਆ। ਤੇ ਉਹਦੇ ਬਾਅਦ ਸੁਪਰ ਸੀਟਰ ਆ। ਸੁਪਰ ਸੀਟਰ ਕਿੰਨੇ ਫੁੱਟਾ ਚਲਾਉਂਦਾ?
ਮੇਰਾ 8 ਫੁੱਟ ਹੈ, ਸ਼ਕਤੀਮਾਨ ਦਾ।
8 ਫੁੱਟਾ। ਹਾਂ, ਸ਼ਕਤੀਮਾਨ ਦਾ ਹੈ ਬਾਈ, ਦੇਖ ਲਓ ਸ਼ਕਤੀਮਾਨ ਦਾ ਪੂਰਾ ਹੈਵੀ।
ਪੂਰਾ ਵੀਰੇ ਜ਼ੀਰੋ ਡਰੋਪੇਜ ਆ ਚੱਕਰਾਂ ਦੀ, ਚੱਕਰ ਤਾਂ ਜਮਾਂ ਹੀ ਤੋੜਦਾ।
ਹਾਂ ਹਾਂ, ਚੱਕਰ ਜੇ ਇਹਦੇ ਪਰ ਵੀ ਤੋੜਦਾ, ਬਹਿਣ ਲੱਗਿਆ ਤੋੜਦਾ, ਇੱਕ ਵਾਰੀ ਜਗਣਾ ਦੱਬਦਾ ਤਾਂ 150 ਤਾਂ ਯਾਰ ਇਹ ਨਾਰਮਲ ਟਰਬੋ ਲਵਾਏ ਤੇ ਵੀ ਇੰਨੇ ਕੁ ਤਾਂ ਤੋੜਨੀ ਹੈ ਟਰੈਕਟਰ ਨੇ।
ਹਾਂ, ਇੰਨੇ ਕੁ ਤਾਂ ਤੋੜਦਾ ਹੀ ਯਾਰ।
ਹਾਂ, ਇੰਨੇ ਤੋੜਨੇ, ਪਰ ਤੁਹਾਨੂੰ ਟਰਬੋ ਲਵਾਉਣ ਦੀ ਲੋੜ ਨਹੀਂ, ਇਹ ਲਵਾਉਣ ਨੂੰ ਫਿਰਦਾ ਤਾਂ ਪਹਿਲਾਂ ਇਹਨੂੰ, ਪਰ ਸੀਟੀ ਦਾ ਚਾਅ ਤਾ, ਇਹ ਸੀਟੀ ਦੇ ਚੱਕਰਾਂ 'ਚ ਟਰਬੋ ਲਵਾਉਣ ਨੂੰ ਫਿਰਦਾ ਤਾਂ ਫਿਰ ਮੈਂ ਇਹਨੂੰ ਕਿਹਾ ਹੈਂ ਚੱਲ ਉਹ ਵੀ ਰੁੱਕ ਕੇ ਹੋ ਜਾਊਗਾ।
ਵੈਸੇ ਤਾਂ ਲੋੜ ਕਰਾਂਗੇ ਚਾਅ ਪੂਰਾ ਉਹ ਵੀ ਅਟ ਕੇ, ਅਟ ਕੇ ਕਰਾਂਗੇ ਉਹ ਵੀ।
ਬਾਕੀ ਇਹਨੇ ਲਾਈਟਾਂ ਲੂਟਾਂ ਵੀ ਪਾਈਆਂ ਬਾਈ, ਕੰਮ ਵੀ ਪੂਰਾ ਕਰਦਾ ਮੁੰਡਾ। ਪਹਿਲਾਂ ਕੈਨੇਡਾ ਦਾ ਹੀ ਸੋਚਦਾ ਤਾ, ਇਹ ਕੈਨੇਡਾ ਕਹਿੰਦਾ ਉਰੀ ਬਣਾਉਣਾ ਹੁਣ ਲੱਗਿਆ ਹੋਇਆ ਹੈ।
ਹਾਂ, ਹੁਣ ਤਾਂ ਉਰੀ ਆ ਬਾਈ।
ਇਹ ਤਾਂ ਹੈ, ਵਧੀਆ ਯਾਰ, ਉਰੇ ਕੰਮ ਕਰੀ ਜਾਓ, ਸਾਰਾ ਕੁਛ ਆ, ਤੈਨੂੰ ਪਤਾ ਹੀ ਹੈਗਾ ਨਹੀਂ, ਸਾਰਾ ਕੁਝ ਬਚਦਾ ਮਿਹਨਤ ਨਾਲ।
ਸਹੀ ਗੱਲ ਹੈ। ਹੂੰ ਹੂੰ ਸਹੀ ਗੱਲ ਹੈ।
ਹੁਣ ਇਹਨੇ ਕਰਨਾ ਵੀ ਆਪ ਆ ਸਾਰਾ। ਉਹੀ ਮੈਨੂੰ ਲੱਗਦੀ 300-400 ਘੰਟਾ ਚਲਾ ਦਿੰਦਾ ਨਾ ਲੇਜ਼ਰ।
ਹਾਂ, 400 450 ਘੰਟਾ ਚੱਲ ਜਾਂਦਾ ਇਹਨਾਂ ਦੇ।
ਹਾਂ, ਜਦ ਪਹਿਲਾਂ ਵੀ ਤਾਂ ਬਈ ਆਪਣੇ ਕੋਲ ਵੀ ਤਾਂ ਜਦ ਵੀ ਇਹ ਚਲਾਉਂਦਾ ਤਾਂ ਆਪਾਂ, ਇਹ ਪੁਰਾਣਾ ਹੈ ਪਹਿਲਾਂ, ਮੇਰੇ ਨਾਲੋਂ ਵੀ ਪਹਿਲਾਂ ਦਾ ਚਲਾਉਂਦਾ ਇਹ ਲੇਜ਼ਰ ਇਹਨੇ ਬਹੁਤ ਪੁਰਾਣਾ।
ਹੂੰ। ਮੈਂ ਲਿਆਂਦਾ 2018 ਚ।
18 ਜਦ ਮੈਂ ਟਰੈਕਟਰ ਲਿੱਤਾ ਤਾ।
ਹਾਂ, 2018 ਚ ਲਿਆਂਦਾ ਤਾ ਮੈਂ।
ਹਾਂ, ਮੇਰੇ ਕੋਲ 2 ਸਾਲ ਚੱਲਿਆ ਲੇਜ਼ਰ, ਤੇ ਉਹਦੇ ਬਾਅਦ ਬਾਕੀ ਹੁਣ ਇਹਨੂੰ ਵੀ ਪਤਾ, ਇਹ ਕਹਿੰਦਾ ਹੀ ਅੱਜ, ਕਹਿੰਦਾ ਜੇ ਤੇਰੇ ਕੋਲ ਲੇਜ਼ਰ ਹੁੰਦਾ ਯਾਰ ਕਿੱਥੇ, ਕਹਿੰਦਾ ਤੇਰੇ ਤੇ ਕੰਮ ਆਉਣਾ ਤਾਂ ਕਿੱਧਰ ਭੱਜ ਨੱਠ ਹੁੰਦੀ।
ਬਾਈ ਬਹੁਤ ਔਖਾ ਭੱਜ ਨੱਠ, ਬਹੁਤ ਔਖੀ ਆ।
ਹੈਂ, ਤੇ ਉਹਦੇ ਕਰਕੇ ਹੀ ਬਈ ਆਪਾਂ ਲੇਜ਼ਰ ਨਹੀਂ ਹੁਣ ਚਲਾ ਰਹੇ। ਤੇ ਇਹਦਾ ਦਾ ਹੈਗਾ, ਇਹਦਾ ਦਾ ਸਾਰਾ ਆਪਾਂ ਨੂੰ ਜਾਂ ਲੋੜ ਆ ਤਾਂ ਇਹਨੂੰ ਭੇਜ ਦਈਦਾ, ਹੱਛਵੀਰ ਲੈ ਲਿਆ ਉਹਨੂੰ ਭੇਜ ਦਈਦਾ, ਇਹ ਦਵਾ ਦਿੰਦਾ ਹੱਛਵੀਰ ਨੂੰ ਕੰਮ ਕੁੰਮ। ਜਿਵੇਂ ਹੁਣ ਤਾਂ ਬਈ ਰਲ ਮਿਲ ਕੇ ਚੱਲਦਾ ਆਪਣੇ ਕੰਮ, ਕੋਈ ਉਹ ਨਹੀਂ ਹੈਗਾ, ਕੋਈ ਰੇਟ ਵਾਲਾ ਕੰਮ ਨਹੀਂ ਹੈਗਾ ਵੀ ਹਾਂ ਰੇਟ ਇਹਨੇ ਘੱਟ ਦੇਣਾ ਜਾਂ ਉਹਨੇ ਵੱਧ ਦੇਣਾ, ਨਾ, ਰੇਟ ਸਾਰਿਆਂ ਸੇਮ ਰੱਖਿਆ ਹੋਇਆ ਬਾਈ ਉਰੇ।
ਚੱਲੀ ਜਾਂਦਾ ਬਾਈ ਰਲ ਮਿਲ ਕੇ ਹਨਾ। ਨਾ ਨਾ ਵੀਰੇ, ਇੱਕ ਰੇਟ
ਕਈ ਹੈਗੇ ਵੀ ਐਂ ਤਾਂ ਕਈਆਂ ਨੇ ਵੀ 850 ਨੂੰ ਵੀ ਮਾਰ ਦਿੰਦੇ ਆ, 800 ਨੂੰ ਵੀ ਮਾਰ ਦਿੰਦੇ ਆ, ਉਹ ਤਾਂ ਫਿਰ ਕੰਮ ਖਰਾਬ ਕਰਨੇ ਵਾਲਾ ਜਿਹੜੀ ਬੱਚਤ ਆ।
ਉਹ ਵੀਰੇ ਕਹਿ ਕੇ 50 ਰੁਪਏ ਫਾਲਤੂ ਲੈ ਲਈਦੇ ਆ ਨਾ, ਅਗਲੇ ਕੰਮ ਦੀ ਜ਼ਿੰਮੇਵਾਰੀ ਹੁੰਦੀ ਆ, ਕੰਮ ਦੀ ਦਿੱਕਤ ਨਹੀਂ ਆਊਗੀ।
ਹਾਂ, ਵੀ ਇਹ ਕੰਮ ਤਸੱਲੀ ਆ। ਹਾਂ, ਬਸ ਬਸ ਇਹਨੂੰ ਬਾਈ ਉੱਥੇ ਆਪਾਂ ਭੇਜੀਦਾ ਜਿੱਥੇ ਆਪਾਂ ਨੂੰ ਪਤਾ ਵੀ ਹਾਂ ਵੀ ਤਸੱਲੀ ਵਾਲਾ ਕੰਮ ਅਗਲੇ ਨੂੰ ਚਾਹੀਦਾ ਹਨਾ, ਉਹ ਉੱਥੇ ਭੇਜ ਦਈਦਾ ਇਹਨੂੰ।
ਹਾਂ ਹਾਂ।
ਵਧੀਆ ਕੰਮ ਕਰਦਾ ਮੁੰਡਾ। ਬਾਕੀ ਹੁਣ ਇਹਨੇ ਵੀ ਭਾਈ ਬਕਸੇ ਦੀਆਂ ਫਰੇਮਾਂ ਫਰੂਮਾਂ ਖੋਲੀਆਂ ਵੀ ਤੇ ਤੂੜੀ ਸੀਜ਼ਨ ਕਰਕੇ ਬਕਸਾ ਵੀ ਹੁਣ ਲਾਇਆ ਦੁਬਾਰੇ। ਹੁਣ ਇਹਨੇ ਵੀ ਫਰੇਮਾਂ ਫਰੂਮਾਂ ਲਾਉਣੀਆਂ, ਕਹਿੰਦਾ ਤਿਆਰ ਕਰਨਾ ਭਾਈ ਦੁਬਾਰੇ। ਲਾਈਟਾਂ ਦਾ ਕੰਮ ਤਾਂ ਕਰਿਆ ਪਿਆ। ਉਹ ਇਹਦੇ ਪਿੰਨ ਪਾਈ ਵੀ ਥੱਲੇ, ਇਹਦੇ ਦੇਖ ਤਾਂ,
ਕਿਹਦੇ? ਨਹੀਂ, ਪੈਨ ਨਿਕਲ ਗਈ ਮੈਨੂੰ ਲੱਗਦਾ।
ਦੇਖ ਤਾਂ ਥੱਲੇ ਦੇਖ, ਥੱਲੇ ਦੇਖ ਹੱਥ ਮਾਰ ਕੇ
ਪਾਈ ਤੀ ਵੈਸੇ, ਨਿਕਲ ਗਈ, ਨਿਕਲ ਗਈ, ਮੈਂ ਦੱਸਤਾ ਤੈਨੂੰ, ਨਿਕਲ ਗਈ।
ਦੇਖ ਲਈ, ਪਾ ਲਈ। ਆ ਦੇਖ ਲਓ ਬਾਈ, ਬਾਕੀ ਤੁਸੀਂ ਲੇਜ਼ਰ ਦੀ ਚਲਾਈ ਕਿਆ ਹੈ, ਆ ਵੀ ਘਸਾਤਾ ਇਹਨੇ।
ਆਹ ਜੀ ਤੁਸੀਂ ਕਦੀ ਵੀ ਨਹੀਂ ਦੇਖੀ ਹੋਣੀ, ਆਹ ਵੀ ਘਸਾਤੀ ਮੁੰਡੇ ਨੇ, ਇੰਨਾ ਚਲਾਇਆ ਲੇਜ਼ਰ। ਇਹ 855 ਨਾਲ ਚੱਲਦਾ ਤਾ। ਉਹ ਤੇ ਬਾਅਦ ਬਾਕੀ ਸੈਲਿਕ ਦਾ ਤੂੰ ਵੀ ਦੱਸ ਦੇ ਸੈਲਿਕ ਕਿਵੇਂ ਆ।
ਉਹਤੇ ਹੈ ਸੈਲਿਕ ਦਾ ਸਿਸਟਮ ਵੀਰੇ ਇੱਕ ਨੰਬਰ ਹੈ, ਅੱਖਾਂ ਮਿਚ ਕੇ ਬਾਈ, ਪੂਰੀ ਫੁੱਲ ਗਾਰੰਟੀ ਹੈ।
ਹਾਂ, ਅੱਖਾਂ ਮੀਚ ਕੇ ਲੈ ਲਓ, ਬਾਕੀ ਸੌਖਾ ਚਲਾਉਣ ਨੂੰ ਬਹੁਤ ਆ। ਹਾਂ, ਇਹ ਜਿਹੜਾ ਮਰਜ਼ੀ ਲੈ ਲਓ ਬਾਗਟ ਤੁਹਾਡੀ, ਬਾਗਟ ਦਾ ਹਾਂ ਮੇਨ ਸਿਸਟਮ ਆ।
ਬਾਗੜ ਦਾ ਵੀਰੇ ਸਿਸਟਮ ਦਾ ਅਲੱਗ ਅਲੱਗ ਹੁੰਦਾ ਹੈ ਨਾ, ਮੇਨ ਤਾਂ ਆਪਣਾ ਸਿਸਟਮ ਹੁੰਦਾ, ਬਾਗੜ ਤਾਂ ਆਪਣਾ ਲੋਹਾ ਹੈ, ਜਿੱਦਾਂ ਮਰਜ਼ੀ ਜਿਹੜੀ ਮਰਜ਼ੀ ਲੈ ਲਓ, ਮਤਲਬ ਕਿ ਸਿਸਟਮ ਵਧੀਆ ਲੈ ਲਓ ਆਪਣਾ ਇੱਕ ਵਾਰ।
ਹਾਂ, ਵਧੀਆ ਲੈ ਲਓ, ਇੱਕ ਵਾਰੀ ਲੱਗਦੇ ਬਾਈ ਪੈਸੇ। ਹੱਛ ਵੀ ਨੂੰ ਵੀ ਹੁਣ ਗ੍ਰੀਨ ਵਾਲਾ ਦਵਾ ਦਿੱਤਾ, ਲਾਲ ਵਾਲਾ ਤਾਂ ਪਹਿਲਾਂ ਉਹਦੇ ਕੋਲ।
ਹਾਂ, ਮੈਂ ਦੇਖਿਆ ਉਹ ਮੇਰੇ ਕੋਲ ਆਇਆ ਤਾਂ ਸਰਸ਼ ਵੀਰ।
ਹਾਂ ਆਹੋ, ਹਾਂ ਕੱਲ ਆ ਕੇ ਗਿਆ ਤਾਂ ਭਾਈ, ਲਾਈਟਾਂ ਲੂਟਾਂ ਲੈ ਕੇ ਗਿਆ ਮੁੰਡੇ ਤੇ।
ਹਾਂ, ਕੱਲ ਮੇਰੇ ਕੋਲ।
ਬਾਕੀ ਜਿਹੜੀ ਆਪਾਂ ਉਹਦੀ ਵੀਡੀਓ 'ਚ ਵੀ ਜਾਣਕਾਰੀ ਦਿੱਤੀ ਤੀ ਲੇਜ਼ਰ ਬਾਰੇ ਬਾਈ, ਆਹ ਤੁਹਾਨੂੰ ਦੱਸ ਦਿੰਦੇ ਆ।
ਧਿਆਨ ਨਾਲ।
ਹੁਣ ਹੋ ਗਈ ਇਹਦੀ ਸੁੱਚ ਖਰਾਬ ਆ, ਨਹੀਂ ਤਾਂ ਬਾਈ ਹੁਣ ਕੰਮ ਖੜ ਗਿਆ ਤਾਂ। ਆਹ ਕੰਮ ਦੇ ਰਹੇ ਆ, ਆਹ ਚੀਜ਼ ਆ ਬਾਈ ਇਹਦੇ ਵਿੱਚ। ਹਰ ਕੰਮ 'ਚ ਵੀ ਦੋ ਚੀਜ਼ਾਂ ਦਿੱਤੀਆਂ ਵੀ ਇਹਨਾਂ ਨੇ, ਵੀ ਇੱਕ ਚੀਜ਼ ਖੜਦੀ ਤਾਂ ਦੂਈ ਵਰਤੋ, ਕਿ ਨਹੀਂ?
ਮਤਲਬ ਕਿ ਪਹਿਲਾਂ ਜੇ ਸੁੱਚ ਖੜਦੀ ਆ ਤਾਂ ਆਪਾਂ ਇਹ ਤੇ ਕੰਮ ਚਲਾ ਸਕਦੇ ਆ।
ਹਾਂ ਹਾਂ, ਚਲਾ ਸਕਦੇ। ਉਹੀ ਆ ਵੀ ਭੱਜਣਾ ਨਹੀਂ ਪੈਣਾ ਵੀ ਆਪਾਂ ਨੂੰ।
ਹਾਂ, ਭੱਜਣਾ ਨਹੀਂ ਪੈਣਾ।
ਹਾਂ, ਕੱਲੇ ਸੋਚਿਆ ਜਾਂ ਬਟਨ ਆ, ਇੱਕ ਚੀਜ਼ ਆ ਦੋਨਾਂ 'ਚ।
ਕਈਆਂ 'ਚ ਇਕੱਲੀ ਸੁੱਚੇ ਦਿੱਤੀ ਹੁੰਦੀ ਆ ਵੀਰੇ, ਵੀ ਅੱਧ ਵਿਚਾਲੇ ਸੀ। ਹਾਂ, ਦੋਨਾਂ 'ਚੋਂ ਇੱਕ ਚੀਜ਼ ਹੈ, ਫਿਰ ਅੱਧ ਵਿਚਾਲੇ ਜਿੱਕਣਾ ਹੁਣ ਇੱਕ ਚੀਜ਼ ਖਰਾਬ ਹੋ ਗਈ, ਅੱਧ ਵਿਚਾਲੇ ਭੱਜਣਾ ਪੈਂਦਾ ਤਾ।
ਹਾਂ ਹਾਂ, ਭੱਜਣਾ ਪੈਣਾ, ਹੁਣ ਖੜ ਗਿਆ ਤਾਂ ਕੰਮ।
ਹਾਂ, ਹੁਣ ਆ ਵੀਰੇ ਸੁੱਚ ਖਰਾਬ ਹੋਈ ਵੀ ਆਪਣੀ, ਹੁਣ ਆਹ ਟੱਚ ਦੇ ਸਹਾਰੇ ਚੱਲ ਰਹੇ ਆ, ਕੋਈ ਪਰਵਾਹ ਨਹੀਂ ਹੈਗੀ ਵੀਰੇ।
ਇਹ ਚੀਜ਼ ਆ ਬਾਈ। ਹਾਂ, ਇਹ ਕੋਈ ਪਰਵਾਹ ਨਹੀਂ।
ਵੀ ਜਿੱਦਾਂ ਹੁਣ ਵਿਹਲਾ ਟਾਈਮ ਆ ਵੀਰੇ, ਆ ਹੁਣ ਜਦ ਮਰਜ਼ੀ ਆ ਜਾ ਕੇ ਕਰਾ ਸਕਦੇ ਆਪਾਂ।
ਹਾਂ, ਤੇਰਾ ਇਹਦਾ ਹਜੇ ਵੀ ਬਾਈ ਸੀਜ਼ਨ ਦਾ ਵਧੀਆ, ਇੱਕ ਸੀਜ਼ਨ ਦੇ ਬਾਅਦ ਵਧੀਆ ਕੰਮ ਚੱਲਦਾ ਏ, ਤਾਂ ਵੀ ਟਾਈਮ ਨਹੀਂ ਲੱਗਦਾ ਲਵਾਉਣ ਦਾ। ਉਦਣ ਜਾਣਾ ਤਾਂ ਲੁਧਿਆਣੇ, ਉਦਣ ਸਾਡੇ ਯਾਦ ਨਹੀਂ ਰਿਹਾ। ਕੱਲ ਅੱਜ ਫੇਰ ਜਾਏ ਲੁਧਿਆਣੇ ਸਮਾਨ।
ਅੱਜ ਫੇਰ ਜਾਏ ਵੀਰੇ, ਯਾਦ ਨਹੀਂ ਰਹਿਣਾ ਕੰਮੇ ਯਾਰ, ਲੋੜ ਹੁੰਦਾ।
ਬਾਕੀ ਬਾਈ ਤੁਸੀਂ ਬਹੁਤ ਸਪੋਰਟ ਕਰੀ ਆ ਲਾਈਟਾਂ ਲੂਟਾਂ ਨੂੰ, ਮੁੰਡੇ ਦਾ ਹੋਰ ਕੰਮ ਖਿੱਚ ਕੇ ਰੱਖਿਓ। ਕੋਰੀਅਰ ਵਾਲਾ ਕੰਮ ਕਰਨਾ ਆਪਾਂ ਨੇ ਹੁਣ।
ਕੋਈ ਚੱਕਰ ਨਹੀਂ ਵੀਰੇ, ਕੋਰੀਅਰ ਵਾਲਾ ਵੀਰੇ ਕਰ ਦੇਣਾ ਸ਼ੁਰੂ ਆਪਾਂ ਨੇ 2-4 ਦਿਨ ਚ, ਹੈ ਨਾ।
ਹਾਂ ਹਾਂ, ਉਹ ਤੇ ਬਾਅਦ ਫਿਰ ਤੁਸੀਂ ਮੰਗਾ ਸਕਦੇ ਬਾਈ ਲਾਈਟਾਂ ਲੂਟਾਂ ਜੋ ਵੀ ਆ ਸਾਰਾ ਕੁਛ।
ਸਾਰੀ ਆਈਟਮ ਮਿਲੂਗੀ ਵੀਰੇ।
ਹਾਂ, ਤੇ ਬਾਕੀ ਆਹ ਆਈਟਮ ਵੀ ਰੱਖੀ ਵੀ ਹੈ ਭਾਈ, ਇਹ ਉਹਦੇ ਘਰ ਆਪਣੇ ਕੋਲ ਵੀ ਲਿਆਂਦੀ ਇਹਨਾਂ ਨੇ।
ਜੇ
ਉਰੇ ਤੇ ਬੋਲ ਕੇ ਜੋ ਮਰਜ਼ੀ ਹਾਕ ਮਾਰ।
ਇਹਦੇ 'ਚ ਦੋ ਤਿੰਨ ਕੁਆਲਟੀਆਂ, ਤਿੰਨ ਕੁਆਲਟੀਆਂ ਰੱਖੀਆਂ ਵੀਰੇ ਇਹ 'ਚ ਵੀ।
ਹਾਂ, ਇਹ 'ਚ ਵੀ ਤਿੰਨ ਕੁਆਲਿਟੀਆਂ ਲੈ ਕੇ ਆਂਦੀ, ਜੋ ਮਰਜ਼ੀ ਬੋਲ ਕੇ ਹਾਕ ਮਾਰ ਲਾ।
ਇਹ ਮਾਈਕ ਵਾਲਾ ਵੀਰੇ,
ਪੁਲਿਸ ਵਾਲਾ ਹੌਰਨ ਵੀ ਹੈ, ਦੂਆ ਵੀ ਆ, ਹੋਰ ਖਾਸਾ ਕੁਛ ਹੈ ਇਹਦੇ ਵਿੱਚ। ਇਹ ਵਧੀਆ ਚੀਜ਼ ਆ।
ਆਪਾਂ ਵੀਰੇ ਕੁਆਲਿਟੀ ਐਨ ਰੱਖੀ ਆ ਫੁੱਲ।
ਹਾਂ, ਵਧੀਆ ਵਾਲੀ ਚੀਜ਼ ਲਿਆਂਦੀ ਆ।
ਹਾਂ, ਆਪਾਂ ਦੁਕਾਨ ਭਰਨੇ ਵਾਲਾ ਕੰਮ ਨਹੀਂ ਕਰਿਆ ਹੈਗਾ।
ਤੇ ਉਹ ਤਾਂ ਆਪਾਂ ਨੇ ਪਹਿਲਾਂ ਹੀ ਦੱਸਿਆ ਵੀ ਦੁਕਾਨ ਵਾਲਾ ਕੰਮ ਨਹੀਂ ਆਪਾਂ ਨੇ।
ਹਾਂ, ਕੁਆਲਿਟੀ ਰੱਖੀ ਆ ਵੀਰੇ, ਕੋਈ ਚੱਕਰ ਨਹੀਂ।
ਹਾਂ, ਬਾਕੀ ਤੁਸੀਂ ਲਿਜਾ ਸਕਦੇ ਬਾਈ ਸਮਾਨ। ਤੇ ਇੱਧਰ ਆਪਣੇ ਹਾਲੇ ਤਾਂ ਦੇਖ ਲਓ ਹਾਲ, ਉਹ ਪਿਛਲੀ ਸਾਈਡ ਸਵਾਹ ਵਿਛਾ ਕੇ ਆਂਦੀ, ਕਹਿੰਦਾ ਕਾਲੇ ਰਿਮ ਕਰਾ ਦੇ।
ਵੈਸੇ ਵੀਰੇ ਬਲੈਕ ਵਧੀਆ ਲੱਗਦੇ ਆ ਰਿਮ, ਕਮੈਂਟ 'ਚ ਦੱਸਿਓ ਜ਼ਰੂਰ। ਮੈਂ ਇਹਨੂੰ ਕੋਈ ਸਲਾਹ ਦਿੱਤੀ ਆ, ਮੈਂ ਕਿਹਾ ਰਿਮ ਕੜੇ ਬਲੈਕ ਕਰਾ ਦੇ।
ਨਹੀਂ, ਉਹ ਨਹੀਂ, ਕੜੇ ਆਪਾਂ ਜੇ ਚੇਂਜ ਚੂੰਜ ਕਰੇ ਨਾ, ਫਿਰ ਆਹ ਚੀਜ਼ ਲੈ ਕੇ ਆਉਣੀ ਬਾਈ ਆਪਾਂ ਨੇ ਇੱਕ ਹੋਰ, ਇਹਦੀ ਕਟਿੰਗ ਕਰਾਉਣੀ।
ਇਹ ਵੀ ਵੀਰੇ ਬਣਾ ਕੇ ਰੱਖਣੇ ਆਪਣੇ, ਇਹ ਵੀ ਵੀਰੇ ਸਪਿਨਰ ਸਪੂਨਰ ਸਾਰਾ ਕੁਝ ਰੱਖਣਾ ਆਪਾਂ ਨੇ।
ਹਾਂ, ਇਹ ਵੀ।
ਆਪਣੇ ਇੱਥੇ ਨੇੜੇ ਤੇੜੇ ਹੈ ਨਹੀਂ ਨਾ ਵੀਰੇ, ਫਿਰ ਲੋਕਾਂ ਨੂੰ ਭੱਜਣਾ ਪੈਂਦਾ, ਕੋਈ ਨਵੇਂ ਸ਼ਹਿਰ, ਕੋਈ ਕਿਤੇ, ਕੋਈ ਕਿਤੇ।
ਹਾਂ, ਉਹ ਟਾਈਮ ਲੱਗੂਗਾ ਥੋੜਾ ਜਿਹਾ। ਹੂੰ ਹਾਂ
ਆਪਣੇ ਕੋਲ ਵੀਰੇ ਸਾਰਾ ਆਲ ਓਵਰ ਸਮਾਨ ਹੋਊਗਾ ਮੋਡੀਫਿਕੇਸ਼ਨ ਦਾ, ਲਾਈਟਾਂ ਸ਼ਾਈਟਾਂ, ਸਪਿਨਰ ਵੀਰੇ, ਸਟੀਅਰਿੰਗ ਹੋ ਗਏ,
ਹੂੰ ਸਲਾਂਸਰ ਵੀ ਹੋ ਗਏ, ਸਲਾਂਸਰ ਵੀ, ਹਾਂ ਵੀ ਤਿਆਰ ਕਰਾਉਣ ਨੂੰ ਥੋੜਾ ਟਾਈਮ ਲੱਗੂਗਾ ਬਾਈ,
ਸਾਰਾ ਕੁਝ ਸਮਾਨ ਮਿਲੂਗਾ। ਬਾਕੀ ਵੀਰੇ ਕਿਸੇ ਦੀ ਆਪਣੀ ਵੀ ਚੁਆਇਸ ਹੁੰਦੀ ਆ, ਸਪਿਨਰਾਂ ਦੀ ਕਟਿੰਗ ਕਹੇ ਜੀ ਕਰਾਉਣੀ ਆ, ਉਹ ਸਾਰੀ ਮਿਲੂਗੀ।
ਬਸ ਤੁਸੀਂ
ਜਿੱਦਾਂ ਤੁਸੀਂ ਫੋਟੋ ਦਿਖਾਤੀ ਜਾਂ ਵੀਰੇ ਆਹ ਚੀਜ਼ ਚਾਹੀਦੀ ਹਫ਼ਤੇ ਦੇ ਵਿੱਚ ਵਿੱਚ ਵੀਰੇ ਤੁਹਾਨੂੰ ਅਵੇਲੇਬਲ ਹੋਇਆ ਕਰੂਗੀ ਚੀਜ਼ ਜਿਹੜੀ ਵੀ ਚਾਹੀਦੀ ਹੈ, ਜਿਹੜੀ ਵੀ ਮਰਜ਼ੀ ਲਾਈਟ ਹੋਵੇ, ਕੋਈ ਵੀ ਕੁਝ ਵੀ ਹੋਵੇ।
ਹਫ਼ਤੇ ਦੇ ਵਿੱਚ ਵਿੱਚ ਤੁਹਾਨੂੰ ਤਿਆਰ ਕਰਾ ਕੇ ਦੇ ਬਾਕੀ ਇੱਕ ਹੋਰ ਆ ਬਈ, ਹੁਣ ਥੋੜਾ ਜਿਹਾ ਕੰਮ ਕਰਕੇ ਸਾਨੂੰ ਇੱਧਰ ਵੀ ਭੱਜਣਾ ਨੱਠਣਾ ਪੈਂਦਾ ਏ, ਤਾਂ ਕਰਕੇ ਟਾਈਮ ਨਹੀਂ ਲੱਗਿਆ ਉਹ ਚੀਜ਼ਾਂ ਬਣਾਉਣ ਦਾ। ਉਹਨਾਂ ਨੂੰ ਲੱਗੂਗਾ ਥੋੜਾ ਜਿਹਾ ਵੀ ਹਫ਼ਤਾ ਦੋ ਹਫ਼ਤੇ ਵੀ 10 ਕੁ ਦਿਨਾਂ ਦੇ ਪਹਿਲੀ ਆਉਂਦੀ ਤਰੀਕ ਤੱਕ ਵੀ ਆਪਾਂ ਨੇ ਕੰਮ ਕਰ ਦੇਣਾ ਸਪਿਨਰ ਵਾਲਾ ਵੀ, ਤੇ ਇਹ ਮਾਰ ਲੂੰਗਾ ਹਿੰਮਤ।
ਕਰ ਦੇਣਾ ਵੀਰੇ ਸ਼ੁਰੂ।
ਬਾਕੀ ਹੁਣ ਚਾਹ ਬਣਾਉਣੇ ਆ, ਆਜੋ ਤੁਹਾਨੂੰ ਪਿਲਾਉਣੇ ਫਿਰ ਚਾਹ।
ਕਾਇਮ ਜੇ ਹੋ ਲਈ ਹੈ ਵੀਰੇ, ਤੇ ਦੇਖਦੇ ਕਿੱਥੇ।
ਹਾਂ, ਫੇਰ ਲਾਉਣੇ ਆ ਦੁਬਾਰੇ ਝੱਟ। ਉਹ ਪਾਸਾ ਰਹਿ ਗਿਆ ਸਾਰਾ ਹੁਣ।
12-1 ਵਜੇ ਦਾ ਟਾਈਮ ਹੋ ਗਿਆ, ਅੱਧਾ ਕੁ ਹੋ ਗਿਆ।
ਅੱਧਾ ਕੁ ਹੋ ਗਿਆ।
ਅੱਧਾ ਕੰਮ ਨਿਬੜ ਲਿਆ ਵੀਰੇ, ਅੱਧਾ ਕੁ ਰਹਿ ਗਿਆ।
ਬਾਕੀ ਉੱਧਰ ਵੀ ਆਪਣੇ ਲਪਾਈ ਲਪੂਈ ਹੋ ਗਈ ਬਾਈ ਮਕਾਨ ਨੂੰ। ਤੇ ਅੰਦਰ ਚੱਲਦੇ ਆ, ਚਾਹ ਪਾਣੀ ਬਣਾਉਣੇ ਆ। ਚੱਲ ਲਓ ਬਈ, ਖਿੱਚਤਾ ਕੰਮ ਤੇ ਆਹ ਪਾਸਾ ਸਾਰਾ ਆਪਾਂ ਨੇ ਕਰਤਾ ਤੇ ਹੁਣ ਰਹਿ ਗਈ ਇਹਦੀ ਵਾਰੀ। ਤੇ ਹਾਂ।
ਠੀਕ ਆ ਬਾਈ ਸਾਰਿਆਂ ਨੂੰ।
ਦੁਬਾਰੇ ਦੁਬਾਰੇ ਸਤਿ ਸ੍ਰੀ ਅਕਾਲ। ਰਾਤ ਵਾਲੀ ਉਹ ਚੱਲਦੀ ਹੈ ਜੇ ਤਾਂ ਵੀਡੀਓ।
ਰਾਤ ਵਾਲੀ ਚੱਲਦੀ ਆ।
ਇਹ ਹੁਣ ਦੇਖ ਲੈ, ਅੱਜ ਪੈਣੀ ਹੈ ਸ਼ਾਮ ਨੂੰ।
ਅੱਛਾ।
ਬਾਕੀ ਲੱਗੇ ਵੇ ਆ ਅੰਦਰ, ਕਰਾਹ ਲਾਇਆ ਵਾ, ਪਹਿਲਾਂ ਪਲਟਾਵੇਂ ਮਾਰ ਕੇ ਹਟੇ ਆ ਬਈ ਸਾਰੇ ਚ। ਕੱਖ ਜਿਹਾ ਬਹੁਤ ਆ, ਉਹ ਦੱਬਤਾ ਆਪਾਂ ਨੇ ਥੱਲੇ। ਕੱਖ ਲੋਟ ਵੀ ਤਾਂ ਆ ਗਿਆ, ਨਹੀਂ ਕਿੱਥੇ ਲੋਟ ਆਉਣਾ ਤਾਂ।
ਕਰਕੇ ਲੋਟ ਆ ਗਿਆ।
ਨਹੀਂ, ਨਹੀਂ ਤਾਂ ਜੋ 2 ਘੰਟੇ ਉਹਨੂੰ ਕੱਖ ਨੂੰ ਕਰੀ ਜਾਂਦੇ ਤਾਂ ਵੀ ਨੀ ਲੋਟ ਆਉਣਾ ਤਾਂ ਉਹਨੇ।
ਸਹੀ ਗੱਲ ਆ।
ਚੋ ਤਵੀਆਂ ਨਾਲ ਵਾਹ ਲੈਂਦੇ ਹੈਂ।
12-1 ਵੱਜ ਗਏ ਰਾਤ ਵੀ।
1 ਵਜੇ ਰਾਤ ਹਟੇ ਆ ਬਈ, ਆਹ ਕਰਕੇ ਆਹ ਕੰਪਲੀਟ ਕਰਤਾ। ਹੁਣ ਇਹਦੇ ਪਰ ਰਹਿ ਗਿਆ ਸੁਹਾਗਾ। ਸੁਹਾਗਾ ਘੁਮਾ ਕੇ ਹੁਣ ਇਹ ਟੇਪਰ ਕਰ ਦੇਣਾ ਇੱਧਰ ਨੂੰ। ਤੀਰਾ ਤੀਰਾ ਚੌਰਾ ਸੁਹਾਗਾ ਘੁਮਾਉਣਾ ਹੈ, ਟਾਈਟ ਕਰ ਦੇਣਾ, ਫਿਰ ਪਾਣੀ ਛੱਡ ਕੇ ਰੂਲਾ। ਬਾਕੀ ਉਹ ਪਹੁੰਚ ਗਈ ਸਾਡੀ ਮਸ਼ੀਨ ਲੈਂਟਰ ਪਾਉਣੇ ਵਾਲੀ, ਇਹਦੇ ਕਰਕੇ ਆ, ਇਹਦੇ ਮਸ਼ੀਨ ਕਰਕੇ ਤਾਂ ਮੈਨੂੰ। ਹੁਣ ਦੇਖ ਇਹਨੇ ਫਰਸ਼ ਪਾ ਦੇਣਾ ਮੂਹਰੇ।
ਹਾਂ।
ਹਜੇ ਤਾਂ ਚੱਲ ਇੱਧਰਲੀ ਸਾਈਡ ਪੈਣਾ ਇਹਨਾਂ ਨੂੰ, ਜਾਨੂੰ ਆਪਾਂ ਨੇ ਕਰਕੇ ਨਿਕਲ ਲੈਣਾ। ਫਿਰ ਟਰੈਕਟਰ ਨਹੀਂ ਨਿਕਲਣੇ ਬਾਹਰ।
ਸਹੀ ਗੱਲ ਹੈ।
ਟਰੈਕਟਰ ਅੰਦਰ ਆ, ਹਫਤਾ ਅੰਦਰ ਵੜਨਾ ਨਹੀਂ ਹੈਗਾ, ਫਿਰ ਉਹਦੇ ਕਰਕੇ ਹੀ ਤਾਂ ਤੈਨੂੰ ਰਾਤ ਭਜਾਇਆ।
ਵਧੀਆ, ਫਿਰ ਮੇਰਾ ਉੱਧਰ ਵੀ ਕੰਮ ਚੱਲੀ।
ਆਹੋ, ਇਹਦਾ ਹੁਣ ਭਾਈ ਦਿਨ ਦਾ ਵੀ ਕੰਮ ਆਇਆ ਵਾ ਲੇਜ਼ਰ ਦਾ, ਉੱਧਰ ਜਾਣਾ ਇਹਨੇ। ਤੇ ਬਾਕੀ ਹੁਣ ਲੱਗੇ ਵੇ ਆ। ਚੱਲ ਖਿੱਚ ਲਾ ਕੰਮ ਮਾੜਾ ਜਿਹਾ, ਫਿਰ ਨਿਬੇੜੀਏ। ਇਹਦੀ ਆਵਾਜ਼ ਨਹੀਂ ਆ ਬਾਈ, ਸਿੰਪਲ ਆਵਾਜ਼ ਆ, ਉਹ ਦੇਖ ਲਓ। ਉਹ ਨਿਊ ਹਾਲੈਂਡ ਵਾਲਾ ਸਲੈਂਸਰ ਇਹ 'ਚ ਵੀ ਪਾਇਆ ਪਿਆ, ਉਹ 'ਚ ਵੀ ਪਾਇਆ ਪਿਆ, ਉਹਦੇ 'ਚ ਬਾਂਸਰੀ ਨਹੀਂ ਪਾਈ ਵੀ। ਆਹ ਫਰਕ ਆ ਆਵਾਜ਼ ਦਾ। ਨਾਰਮਲ ਆਵਾਜ਼ ਆ ਜਮਾਂ ਹੀ। ਬਾਕੀ ਹੁਣ ਕਰਦੇ ਆ ਕੰਮ ਸ਼ੁਰੂ।